ਆਹ ਸੂਟ ਨੇ ਜੀ, ਆਹ ਦੇਖੋ, ਆਹ ਸੂਟ ਦਾ ਰੰਗ ਦੇਖੋ, ਡਿਜ਼ਾਈਨ ਦੇਖੋ, ਕਿੰਨਾ ਸੋਹਣਾ ਰੰਗ ਹੈ ਤੇ ਕਿੰਨਾ ਸੋਹਣਾ ਡਿਜ਼ਾਈਨ ਹੈ। ਆਹ ਲਓ ਜੀ, ਚਮਕ ਦੇਖੋ ਸੂਟ ਦੀ ਕਿੰਨੀ ਸੋਹਣੀ ਹੈ ਇਹਦੀ। ਆਹ ਲਓ, ਆਹ ਸੂਟ ਦੇਖੋ ਕਿੰਨਾ ਸੋਹਣਾ ਹੈ। ਜੇ ਆਪਾਂ ਗੱਲ ਕਰੀਏ ਭਾਈ, ਆਹ ਜਿਹੜੀ ਲਾਈਨ ਹੈ ਪਹਿਲੀ ਸੂਟਾਂ ਦੀ ਲੱਗੀ ਹੋਈ, ਇੱਕ ਆਹ ਹੋ ਗਿਆ, ਆਹ ਹੋ ਗਿਆ, ਆਹ ਹੋ ਗਿਆ ਤੇ ਆਹ ਹੋ ਗਿਆ, ਇਹ ਸਾਰੀ ਲਾਈਨ ਕਿੰਨੇ ਕਿੰਨੇ ਦੀ ਹੈ ਸੂਟਾਂ ਦੀ?
250 ਜੀ।
ਸਿਰਫ 250 ਰੁਪਏ?
ਹਾਂਜੀ, 250।
ਯਾਨੀ ਕਿ ਜਿਹੜਾ 500 ਵਾਲਾ ਸੂਟ ਆ, ਉਹ ਤੁਸੀਂ 250 ਦਾ ਲਾਇਆ ਹੋਇਆ ਹੈ। ਤੇ ਉਸ ਤੋਂ ਬਾਅਦ ਜਿਹੜੀ ਆਹ ਦੂਜੀ ਲਾਈਨ ਹੈ, ਆਹ ਪਿਆ ਇਹ ਕਿੰਨੇ ਕਿੰਨੇ ਦਾ ਹੈ?
300 ਜੀ।
ਇਹ 300 ਰੁਪਏ?
ਹਾਂਜੀ, ਹਾਂਜੀ, 300।
ਠੀਕ ਹੈ ਜੀ, ਆਹ 300-300 ਰੁਪਏ ਜੀ।
300 ਜੀ।
ਆਹ ਵੀ 300 ਦਾ ਭਾਈ?
ਹਾਂਜੀ, 300 ਜੀ।
ਤੇ ਆਹ ਜਿਹੜਾ ਚਮਕ ਜੀ ਵਾਲਾ?
300 ਜੀ।
ਇਹ ਵੀ 300 ਦਾ?
ਹਾਂਜੀ।
ਇਹ ਮੈਨੂੰ ਮਹਿੰਗਾ ਲੱਗਦਾ।
ਨਹੀਂ ਜੀ, 300।
ਅੱਛਾ, 300 ਦਾ ਹੀ ਹੈ।
ਹਾਂਜੀ।
ਲਓ ਜੀ, ਇਹ ਵੀ ਸੂਟ 300-300 ਰੁਪਏ ਦਾ ਹੈ। ਆ ਲਓ, ਆਹ ਦੇਖੋ ਜੀ, ਕਿੰਨੇ ਸੋਹਣੇ ਰੰਗ ਹੈ ਤੇ ਕਿੰਨੇ ਸੋਹਣੇ ਡਿਜ਼ਾਈਨ ਹੈ। ਆ ਲਓ। ਅੱਛਾ, ਮੈਨੂੰ ਐਂ ਦੱਸੋ, ਤੁਸੀਂ ਇੰਨੇ ਸਸਤੇ ਸੂਟ ਕਰ ਰੱਖੇ ਨੇ, ਕਿਤੇ ਚੋਰੀ ਚੂਰੀ ਦਾ ਮਾਲ ਤਾਂ ਨਹੀਂ?
ਨਹੀਂ ਸਰ, ਚੋਰੀ ਦਾ ਤਾਂ ਨਹੀਂ ਹੈਗਾ ਜੀ, ਅਸੀਂ ਸਟਾਕ ਕਲੀਅਰ ਕਰਨਾ ਸਾਰਾ।
ਅੱਛਾ, ਸਟਾਕ ਕਲੀਅਰ ਕਰਨਾ ਹੈ।
ਹਾਂਜੀ।
ਤਾਂ ਦੇਖੋ ਜੀ, 250, 300 ਰੁਪਏ ਦਾ ਸੂਟ ਹੈ ਸਾਰਾ, ਜਿਹੜੇ 5-5, 6-600 ਰੁਪਏ ਵਾਲੇ ਸੂਟ ਨੇ। ਆ ਲਓ, ਪਹਿਲਾਂ ਤੁਹਾਨੂੰ ਸੂਟ ਦਿਖਾਈਏ, ਕਿੰਨੇ ਸੋਹਣੇ ਰੰਗ ਨੇ, ਕਿੰਨੇ ਸੋਹਣੇ ਡਿਜ਼ਾਈਨ ਹੈ। ਅੱਛਾ, ਮੈਨੂੰ ਐਂ ਦੱਸੋ, ਜੇ ਕੋਈ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਗਿਫਟ ਕੀ ਦਿਓਗੇ?
ਸੌਕਸ ਦਾ, ਬ੍ਰਾਂਡਡ ਸੌਕਸ ਦਾ ਪੇਅਰ ਦੇਵਾਂਗੇ ਜੀ।
ਹਰੇਕ ਸੂਟ ਦੇ ਨਾਲ?
ਹਾਂਜੀ।
ਚਾਹੇ 250 ਵਾਲਾ ਸੂਟ ਲੈ ਲਓ, ਚਾਹੇ 300 ਵਾਲਾ, ਚਾਹੇ 350 ਵਾਲਾ।
ਹਾਂਜੀ। ਹਾਂਜੀ, ਜੋ ਐਮਾਜ਼ੋਨ ਤੇ 160 ਰੁਪਏ ਦਾ ਜੀ।
ਜਰਾਬਾਂ ਦਾ ਜੋੜਾ?
ਹਾਂਜੀ।
ਜਿਹੜਾ ਤੁਸੀਂ ਫ੍ਰੀ ਦਿਓਗੇ?
ਹਾਂਜੀ।
ਲਓ ਵੀ, ਸਾਡੀਆਂ ਭੈਣਾਂ ਵਾਸਤੇ ਇੱਕ ਹੋਰ ਆਫਰ ਆ ਚੁੱਕੀ ਹੈ, ਜਰਾਬਾਂ ਦਾ ਜੋੜਾ ਫ੍ਰੀ ਹੈ 160 ਰੁਪਈਆਂ ਵਾਲਾ। ਤੇ ਆਹ ਸੂਟ ਕਿੰਨੇ ਦਾ ਹੈ?
350 ਜੀ।
ਲਓ ਜੀ, ਇਹ 350-300 ਦੇ ਸੂਟ ਹੈ। ਉਹ ਵੈਸੇ 700 ਰੁਪਏ ਦਾ ਇਹ?
ਹਾਂਜੀ।
ਹਾਫ ਰੇਟ ਕੀਤਾ ਨਾ ਤੁਸੀਂ?
ਹਾਂਜੀ।
ਲਓ ਜੀ, ਇਹ 350-300 ਰੁਪਏ। ਆਹ ਭਾਈ?
350 ਜੀ।
ਲਓ ਜੀ, ਇਹ ਵੀ 350-300 ਰੁਪਏ। ਆ ਲਓ, ਦਿਖਾ ਦਈਏ ਤੁਹਾਨੂੰ ਸੂਟ, ਨਿਗਾਹ ਮਰਵਾ ਦਈਏ। 350, 350, 350। ਆ ਲਓ, ਆਹ ਦੋ ਲਾਈਨਾਂ ਲੱਗੀਆਂ ਹੋਈਆਂ। ਉਸ ਤੋਂ ਬਾਅਦ ਆਹ ਸੂਟ ਜੀ?
400 ਜੀ।
ਲਓ ਜੀ, ਕਿੰਨਾ ਸੋਹਣਾ ਵਰਕ ਹੈ ਗਲੇ ਦੇ ਉੱਤੇ, ਸਿਰਫ 400 ਰੁਪਏ ਦਾ। 800 ਰੁਪਏ ਵਾਲਾ ਸੂਟ 400। ਇਹ 400 ਵਾਲੇ ਕਿੱਥੋਂ ਤੱਕ ਹੈ?
ਸਾਰੇ 400 ਦਾ ਹੀ ਹੈ ਜੀ।
ਅੱਛਾ, ਆਹ ਸਾਰੇ 400-400 ਦੇ ਹੀ ਹੈ?
ਹਾਂਜੀ।
ਲਓ ਜੀ, ਬਣ ਗਈ ਗੱਲ ਭਾਈ ਤੁਹਾਡੀ ਤਾਂ। ਆ ਲਓ, 400, 400, 400 ਰੁਪਏ ਦੇ ਸੂਟ। ਆ ਲਓ, 400-400 ਰੁਪਏ। ਆ ਲਓ, ਸਾਡੀਆਂ ਭੈਣਾਂ ਵਾਸਤੇ ਤਾਂ ਖਜ਼ਾਨਾ ਖੁੱਲ੍ਹ ਗਿਆ, ਸੂਟਾਂ ਦਾ ਖਜ਼ਾਨਾ। 400-400 ਰੁਪਏ ਦੇ ਸੂਟ ਹੈ ਭਾਈ, ਸਾਰੇ 400-400 ਦੇ। ਆ ਲਓ, ਆ ਦੇਖੋ ਕਿੰਨਾ ਸੋਹਣਾ ਰੰਗ, ਕਿੰਨਾ ਸੋਹਣਾ ਡਿਜ਼ਾਈਨ, ਸਿਰਫ 400 ਰੁਪਏ, 400 ਰੁਪਏ, 400 ਰੁਪਏ। ਮੈਂ ਤਾਂ ਕਹਿੰਦਾ ਇੱਥੇ ਆ ਕੇ ਭਾਈ ਮੇਲਾ ਲੁੱਟ ਲਓ ਜਿਹਨੇ ਲੁੱਟਣਾ। 400-400 ਰੁਪਏ ਦਾ ਸੂਟ ਹੈ। ਆ ਜਿਹੜੇ ਆ ਮਲਟੀ ਕਲਰ ਪਏ ਨੇ ਸਾਰੇ। ਆ ਲਓ, ਆ 350, ਆ 300, ਆ ਲਓ, ਆ 250, ਜਿਹੜਾ ਮਰਜ਼ੀ ਸੂਟ ਚੱਕ ਲਓ, ਮੇਲਾ ਲਾਤਾ। ਇਹ ਮੇਲਾ ਭਾਈ ਕਿੰਨੀ ਤਰੀਕ ਤੱਕ ਹੈ ਇਹ?
ਰੱਖੜੀਆਂ ਤੱਕ ਹੈ ਸਰ।
ਲਓ ਜੀ, ਰੱਖੜੀਆਂ ਤੱਕ ਸੇਲ ਮੇਲਾ ਲਾ ਦਿੱਤਾ। ਲੋਕੇਸ਼ਨ ਸਾਰੀ ਤੁਹਾਨੂੰ ਦੱਸ ਦਿੰਨੇ ਆ ਵੀ ਤੁਸੀਂ ਪਹੁੰਚਣਾ ਕਿੱਥੇ ਹੈ। ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦਈਏ, ਇੱਥੇ ਤੁਹਾਨੂੰ ਪਾਰਟੀ ਵੇਅਰ ਸੂਟ ਵੀ ਮਿਲਣਗੇ। ਆ ਲਓ ਜੀ, Party wear suit, bridal suit, ਵਿਆਹ ਸ਼ਾਦੀਆਂ ਵਾਲੇ ਸੂਟ, ਲਹਿੰਗੇ, ਲਾਂਚੇ, ਕੁੜਤੇ, ਕੁੜਤੀਆਂ, ਸਾਰਾ ਕੁਝ ਇਹਨਾਂ ਕੋਲੇ ਹਾਜ਼ਰ ਹੈ ਭਾਈ। ਆ ਲਓ, ਸ਼ੋਰੂਮ ਪੂਰਾ ਭਰਿਆ ਪਿਆ, ਸਟਾਕ ਕਲੀਅਰ ਕਰਨਾ ਹੈ, ਇਸ ਕਰਕੇ ਇਹਨਾਂ ਨੇ ਜਿਹੜੇ ਰੇਟ ਹੈ ਹਾਫ ਕਰ ਦਿੱਤੇ, ਹਾਫ ਸਾਰੇ ਸੂਟਾਂ ਦੇ। ਆ ਲਓ, ਲਓ ਜੀ, ਹੋਰ ਡਿਜ਼ਾਈਨ ਦਿਖਾ ਦਿੰਦੇ ਸੂਟਾਂ ਦੇ। ਆ ਲਓ, ਰੰਗ ਡਿਜ਼ਾਈਨ ਵਾਧੂ ਪਿਆ ਭਾਈ, ਵਾਧੂ। ਇਹ ਤਾਂ ਮੇਲਾ ਲੁੱਟਣ ਵਾਲਾ ਬੰਦਾ ਚਾਹੀਦਾ ਹੈ। ਇਹਨਾਂ ਨੇ ਤਾਂ ਮੇਲਾ ਲਾਤਾ, ਲੁੱਟ ਕੇ ਤੁਸੀਂ ਲੈ ਕੇ ਜਾਣਾ ਭਾਈ ਤੁਸੀਂ। ਆ ਲਓ, ਆ ਲਓ, ਆ ਦੇਖੀ ਚੱਲੋ। ਵੀਡੀਓ ਸ਼ੇਅਰ ਕਰਨ ਵਾਲੇ ਵਾਸਤੇ 160 ਰੁਪਈਆਂ ਵਾਲਾ ਜਰਾਬਾਂ ਦਾ ਜੋੜਾ ਫ੍ਰੀ ਹੈ। ਦੇਖੀ ਚੱਲੋ ਜੀ ਕਿੰਨਾ ਮਾਲ ਪਿਆ ਦੁਕਾਨ ਤੇ, ਸਾਰਾ ਸਟਾਕ ਕਲੀਅਰ, ਸੇਲ ਲੱਗ ਚੁੱਕੀ ਹੈ। ਰੱਖੜੀ ਸੇਲ ਮੇਲਾ ਹਾਫ ਰੇਟਾਂ ਤੇ, ਹਾਫ ਰੇਟਾਂ ਤੇ ਭਾਈ ਰੱਖੜੀ ਸੇਲ ਮੇਲਾ ਲੱਗ ਚੁੱਕਿਆ ਹਾਫ ਰੇਟਾਂ ਦੇ ਵਿੱਚ, ਅੱਧੇ ਰੇਟਾਂ ਦੇ ਵਿੱਚ। ਤਾਂ ਫਿਰ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ। ਹਰੇਕ ਸੂਟ ਦੇ ਨਾਲ 160 ਰੁਪਈਆਂ ਵਾਲਾ ਜਰਾਬਾਂ ਦਾ ਜੋੜਾ ਬਿਲਕੁਲ ਫ੍ਰੀ ਦਿੱਤਾ ਜਾਊਗਾ। ਪਤਾ ਨੋਟ ਕਰ ਲਓ ਜੀ, ਪਹੁੰਚਣਾ ਕਿੱਥੇ ਹੈ। ਆ ਆ ਗਿਆ ਮਾਨਸਾ ਦਾ ਬੱਸ ਅੱਡਾ। ਇਧਰੋਂ ਆਪਾਂ ਚੱਲਾਂਗੇ ਲਿੰਕ ਰੋਡ ਵੱਲ ਨੂੰ। ਥੋੜੀ ਦੂਰ ਜਾ ਕੇ ਖੱਬੇ ਪਾਸੇ ਆ ਗਿਆ ਜੀ ਪੈਟਰੋਲ ਪੰਪ। ਪੈਟਰੋਲ ਪੰਪ ਦੇ ਸਾਹਮਣੇ ਜਿਹੜੀ ਸੜਕ ਹੈ, ਆਪਾਂ ਇੱਧਰ ਨੂੰ ਚੱਲਾਂਗੇ। ਥੋੜੀ ਜਿਹੀ ਦੂਰ ਜਾ ਕੇ ਆ ਸਾਹਮਣੇ ਲੱਗਿਆ ਹੋਇਆ ਜੀ ਬੋਰਡ, ਮਹਾਰਾਜਾ ਅਗਰਸੈਨ ਭਵਨ ਵੱਲ ਨੂੰ ਜਿਹੜਾ ਰਸਤਾ ਜਾਂਦਾ ਹੈ, ਆਪਾਂ ਇੱਧਰ ਨੂੰ ਜਾਵਾਂਗੇ। ਇਹ ਆ ਆਪਾਂ ਮੁੜ ਗਏ। ਥੋੜੀ ਜਿਹੀ ਦੂਰ ਜਾ ਕੇ ਆਪਾਂ ਫੇਰ ਸੱਜੇ ਮੁੜ ਜਾਂਗੇ। ਥੋੜੀ ਜਿਹੀ ਗਾਹਾਂ ਜਾ ਕੇ ਆਪਾਂ ਚੱਲਦੇ ਰਹਾਂਗੇ, ਚੱਲਦੇ ਰਹਾਂਗੇ ਤੇ ਆ ਸੱਜੇ ਪਾਸੇ ਆ ਗਿਆ ਜੀ ਡੋਲਸੀ ਕਲੈਕਸ਼ਨ ਵਾਲਿਆਂ ਦਾ ਸ਼ੋਰੂਮ। ਇਹ ਚਾਰੇ ਸ਼ੋਰੂਮ ਇਕੱਠੇ ਬਣੇ ਹੋਏ ਨੇ ਡੋਲਸੀ ਕਲੈਕਸ਼ਨ ਵਾਲਿਆਂ ਦੇ।